ਮਸ਼ਹੂਰ ਯੂਟਿਊਬਰ ਤੇ ਇੰਸਟਾਗ੍ਰਾਮਰ Meku Dhillon, ਜੋ ਕਿ ਆਪਣੀਆਂ ਖੇਤੀ ਵਾਲੀਆਂ ਵੀਡੀਓ ਕਰਕੇ ਚਰਚਾ ਦੇ ਵਿੱਚ ਆਈ ਸੀ ਤੇ ਕਿਸੇ ਨਾ ਕਿਸੇ ਮੁੱਦੇ ਕਰਕੇ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੀ ਹੈ ਤੇ ਉੱਥੇ ਹੀ ਕਿਸੇ ਨਾ ਕਿਸੇ ਗੱਲ ਕਰਕੇ Meku Dhillon ਨੂੰ ਟਰੋਲ ਵੀ ਕੀਤਾ ਜਾਂਦਾ ਹੈ ਤੇ ਅਜਿਹਾ ਹੀ ਕੁਝ ਹੁਣ Meku Dhillon ਦੇ ਨਾਲ ਹੋ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Meku Dhillon ਦਾ ਵਿਆਹ ਵਾ ਜਿਹੜਾ ਕੁਝ ਕੁ ਮਹੀਨੇ ਪਹਿਲਾਂ ਅਨਮੋਲ ਗਿੱਲ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਹੁਣ ਉਹ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਪੇਕੇ ਘਰ ਦੇ ਵਿੱਚ ਆਉਣ ਤੋਂ ਬਾਅਦ Meku Dhillon ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਉੱਤੇ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਕਰਕੇ ਲੋਕ ਉਸ ਨੂੰ ਕਾਫੀ ਜ਼ਿਆਦਾ ਕਮੈਂਟ ਕਰ ਰਹੇ ਹਨ ਤੇ ਕਾਫੀ ਮੰਦਾ ਚੰਗਾ ਬੋਲ ਰਹੇ ਹਨ। ਹਾਲਾਂਕਿ ਲੋਕ ਉਹਨਾਂ ਨੂੰ ਇੱਥੋਂ ਤੱਕ ਬੋਲ ਰਹੇ ਹਨ ਕਿ ਇਹ ਜਲਦ ਹੀ ਇੱਕ ਦੂਜੇ ਤੋਂ ਵੱਖ ਹੋਣ ਵਾਲੇ ਹਨ ਤੇ ਉੱਥੇ ਹੀ ਸੋਸ਼ਲ ਮੀਡੀਆ ਤੇ ਉਸ ਦੇ ਡਾਈਵੋਰਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਤਾਂ Meku Dhillon ਨੇ ਕੁਝ ਕੁ ਦਿਨ ਪਹਿਲਾਂ ਲਾਈਵ ਆ ਕੇ ਵੀ ਇਹ ਗੱਲ ਬੋਲੀ ਸੀ ਕਿ ਮੈਂ ਆਪਣੀ ਸੈਡਨੈਸ ਦਾ ਕਾਰਨ ਤੁਹਾਨੂੰ ਕਿਸੇ ਅਫੀਸ਼ੀਅਲ ਤੌਰ ਤੇ ਇੰਟਰਵਿਊ ਦੇ ਵਿੱਚ ਜ਼ਰੂਰ ਦੱਸਾਂਗੀ, ਜਿਸ ਦੇ ਕਾਰਨ ਲੋਕ ਉਸ ਨੂੰ ਹੁਣ ਜਿਹੜੀਆਂ ਕਾਫੀ ਜ਼ਿਆਦਾ ਅਫਵਾਹਾਂ ਫੈਲਾ ਰਹੇ ਹਨ ਤੇ ਲੋਕ ਉਸ ਦੇ ਡਾਈਵੋਰਸ ਦੀਆਂ ਵੀ ਕਈ ਜ਼ਿਆਦਾ ਫੇਕ ਨਿਊਜ਼ ਚਲਾ ਰਹੇ ਹਨ। ਤੇ ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਫੇਕ ਨਿਊਜ਼ ਤੋਂ ਬਚਿਆ ਜਾਵੇ ਤੇ ਕਿਸੇ ਦੀ ਪਰਸਨਲ ਲਾਈਫ ਬਾਰੇ ਬੋਲਣ ਤੋਂ ਪਹਿਲਾਂ ਜ਼ਰੂਰ ਸੱਚ ਜਾਣ ਲੈਣਾ ਜ਼ਰੂਰੀ ਹੁੰਦਾ ਹੈ। ਤੇ ਲੋਕ ਉਸ ਨੂੰ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਾਫੀ ਜ਼ਿਆਦਾ ਗੰਦੇ ਕਮੈਂਟ ਕਰ ਰਹੇ ਹਨ, ਉਸ ਡਰਾਈਵਰ ਤੋਂ ਖਹਿੜਾ ਛੁਡਵਾ ਲੈ ਮੀਕੂ, ਹੋਰ ਵੀ ਕਾਫੀ ਤਰ੍ਹਾਂ ਦੇ ਜਿਹੜੇ ਕਮੈਂਟ ਆ ਉਹ Meku Dhillon ਨੂੰ ਕੀਤੇ ਜਾ ਰਹੇ ਹਨ। ਤੇ ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਕਿਸੇ ਨੂੰ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲੈਣਾ ਚਾਹੀਦਾ ਹੈ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।